ਬੋਰਵੱਲ ਅਤੇ ਡੂੰਗੇ ਟੋਇਆਂ ਵਿੱਚ ਡਿੱਗਣ ਨਾਲ ਕਈ ਇਨਸਾਨੀ ਜਾਨਾਂ ਦਾ ਨੁਕਸਾਨ ਹੋਣ ਤੋਂ ਬਾਅਦ ਸਰਕਾਰ ਵੱਲੋਂ ਹਰ ਤਰ੍ਹਾਂ ਦੇ ਬੋਰਵੱਲ, ਸੁੱਕੇ ਖੂਹ ਅਤੇ ਟੋਏਆਂ ਵਿੱਚ ਮਿੱਟੀ ਪਾ ਕੇ ਉਸ ਨੂੰ ਟੱਕ ਦੇਣ ਨਾਲ ਜਾਂ ਫਿਰ ਖੁੱਲੇ ਨਾ ਰੱਖਣ ਦੀ ਹਦਾਇਤਾਂ ਦਿੱਤੀਆਂ ਗਈਆਂ ਹਨ। ਜਿਸ ਤੋਂ ਬਾਅਦ ਵਕ-ਵਕ ਬਿਜਲੀ ਵਿਭਾਗ ਪ੍ਰਸ਼ਾਸਨ ਵੱਲੋਂ ਵੀ ਕਿਸੇ ਤਰ੍ਹਾਂ ਦਾ ਟੋਇਆ ਖੁੱਲਾ ਨਾ ਰਹਿਣ ਦੇ ਹੁਕਮ ਜਾਰੀ ਕੀਤੇ ਗਏ ਹਨ। ਪਰ ਇਹਨਾਂ ਹੁਕਮਾਂ ਤੇ ਅਮਲ ਨਹੀਂ ਹੋਇਆ। ਅਜੇ ਵੀ ਕਈ ਪੁਰਾਣੇ ਖੂਹ ਦੀਨਾ ਵਿੱਚ ਕੁਝ ਸੁੱਕ ਵੀ ਗਏ ਹਨ, ਖੁੱਲੇ ਨਜ਼ਰ ਆਉਂਦੇ ਹਨ। ਜ਼ਿਲ੍ਹਾ ਗੁਰਦਾਸਪੁਰ ਦੇ ਪੁਲਿਸ ਜ਼ਿਲ੍ਹਾ ਬਟਾਲਾ ਦੇ ਤਹਿਤ ਆਉਂਦੇ ਥਾਣਾ ਸੇਖਾਵਾਂ ਦੇ ਪਿੰਡ ਪਿੰਡ ਥਾਹ ਗੁਲਾਮ ਨੱਬੀ ਦੇ ਰਹਿਣ ਵਾਲੇ ਇੱਕ ਛੋਟੇ ਜਿਹੇ ਕਿਸਾਨ ਦੀ 1.5 ਲੱਖ ਰੁਪਏ ਦੇ ਕਰੀਬ ਮੁੱਲ ਦੀ ਮੱਝ ਦੀ ਅਜੇ ਹੀ ਇੱਕ ਡੂੰਘੇ ਸੁੱਕੇ ਖੂਬ ਵਿੱਚ ਡਿੱਗ ਕੇ ਨਾਲ ਮੌਤ ਹੋ ਗਈ। ਯਾਨ ਸੰਖ ਪਿੰਡ ਥੇਗਲਾਮ ਨੱਬੀ ਤੋਂ ਰਹਿਣ ਵਾਲਾ ਮਿਸ਼ਾਰਾ ਨੇੜੇ ਚੜ ਦੇ ਨੂੰ 2 ਕਿਲੋਮੀਟਰ ਦੂਰ ਥੇਗਲਾਮ ਨੇ ਪਿੰਡ ਮੈਂ ਤਾਂ ਅਸੀਂ ਮੈਂ ਆਪਣੇ ਮਾਰਗ 'ਚ ਆਵੇਂ ਬੱਦਾ ਹੈ ਇਥੋਂ ਖੜ ਲੱਗਾ ਦਪੈਨ ਰੱਸੇ ਖੋਲੇ ਤੇ ਸਾਡੇ ਲੱਗ ਗਈ ਸਾਡੇ ਕਿਸੇ ਲਈ ਕੋਈ ਆ ਉਹਦੇ ਵਿੱਚ ਸਾਡੀ ਜੰਗੀ ਮੱਝ ਪੈ ਗਈ ਉਹ ਵਿੱਚ ਡਿੱਗ ਕੇ ਮਰ ਗਈ ਆਹੀਂ ਪ੍ਰਸ਼ਾਸਨ ਕੋ 19 ਤਰੀਕ ਦੀ ਮਰੀ ਆ ਅਸੀਂ ਉਸ ਵੇਲੇ ਕੋਸ਼ਿਸ਼ਾਂ ਕੀ ਰੋ ਪਏ ਆ ਉਹ ਆਂਦੇ ਪਹਿਲਵਾਂ ਦੇ ਹਰਾਸ ਨਹੀਂ ਆਉਣੇ ਹੁਣੇ ਆਉਣੇ 6 ਵਜੇ ਆਉਣੇ 7 ਵਜੇ ਆਉਣੇ ਫੇਰ ਆਂਦੇ ਜੀ ਉੱਥੇ ਆ ਗਿਆ ਕੋਈ ਅਸੀਂ ਆਏ ਨਹੀਂ ਅਗਲੇ ਦਿਨ ਵੀ ਜਾ ਕੇ ਫੋਨ ਕੱਟ ਮੰਗਾਇਆ ਤੇ ਫੋਟੋ ਲਾ ਕੇ ਲੈ ਗਏ ਉਹਨਾਂ ਕੋਈ ਕਾਰਵਾਈ ਨਹੀਂ ਕੀਤੀ ਤੇ ਅਸੀਂ ਬਰੀ ਵਣਿਕ ਲ ਸਭ ਕਿ ਲ ਕਾ ਰਿਦ ਡੰਗਰਾ ਦਾ ਦੁੱਧ ਵੇਚ ਕੇ ਵੀ ਯਾਰਾ ਕਰਦੇ ਆ ਇਸ ਤੱਕ ਸਾਡਾ ਬਹੁਤ ਨੁਕਸਾਨ ਹੋਇਆ ਹਾਲਾਂਕਿ ਨਾਂ ਉਹਨਾਂ ਸਾਨੂੰ ਦੱਸਿਆ ਕਿ ਉਹ ਕੱਢੋ ਨਾ ਪੂਰਾ ਨਾ ਕੋਸਦੇ ਤੇ ਇਹ ਸਾਡੀ ਅੱਜ ਮਨਜ਼ੂਰ ਕਰੋ ਰਾਤੀ ਵੀ ਅਸੀਂ ਗਏ ਆ ਤੇ ਉੱਥੇ ਉਹ ਦੂਜੀ ਪਾਰਟੀ ਆਈ ਨਹੀਂ ਹੁਣ ਵੀ ਅੱਜ ਵੀ ਸੱਦੇ ਵਕਤ ਚੱਲੇ ਆ ਤੇ ਸਾਡੀ ਕੋਈ ਸੁਣਵਾਈ ਨਹੀਂ ਹੋਣਦੀ ਇਹ ਦੁਬਾਰਾ ਕੋਈ ਸਾਡੀ ਪਹਿਲਾਂ ਛੋਟੀ ਸੀ ਨਵੇਂ ਦੁੱਧ ਤੋਂ ਇਹ 3 ਮਹੀਨੇ ਹੋਏਗੇ ਇਹ ਲੱਖ ਸਵਾਲਾਂਕ ਦੀ ਝੋਟੀ ਹੀ ਬਿਸ਼ਾਕ ਮੋਦੀ ਆਗੇ ਵੇਖ ਲੋ ਸਾਰੇ ਵੇਖਣਦੇ ਆ ਤੇ ਇੰਨੇ 7.5 ਲੱਖ ਸਵਾਲਾਂਕ ਦੀ ਇਹ ਝੋਟੀ ਜਿਹੜਾ ਨੁਕਸਾਨ ਹੋਇਆ ਵਾ ਤੇ ਮੌਕੇ ਉਹਨਾਂ ਤੇ ਮਹਿੰਗੀਆਂ ਮਿਲੀਆਂ ਮਾਲਵੇ ਦੀ ਝੋਟੀ ਇਹਨਾਂ ਹਾਂਜੀ ਅਸੀਂ ਪ੍ਰਸ਼ਾਸਨ ਕੋਲ ਵੀ ਉਹਨਾਂ ਨੂੰ ਪੁੱਛੋ ਕਿ ਇਹ ਸਾਡਾ ਜੋ ਵਾਜਬਾ ਸਾਨੂੰਗਾ ਉਹਨਾਂ ਸਾਹ ਕੋਈ ਕਾਰਵਾਈ ਉਨੀ ਤਰੀਕ ਦੀ ਹੋਈ ਹੈ ਅਜੇ ਵਿੱਚ ਪਈ ਹੋ ਸਲਾਹ ਸ਼ਾਬ ਹੁੰਦੇ ਸਲਵਹੀਂ ਵੀ ਲੱਗੇ ਆ ਉਹਨਾਂ ਤੇ ਉਹ ਕੋਈ ਨਹੀਂ ਇਹਦੇ ਬਾਰੇ ਕੋਈ ਨਹੀਂ ਸੋਚਿਆ ਉਹਨੇ ਠੀਕ ਕਰੀ ਕਿ ਮੈਂ ਆ ਕੱਲ ਰਾਤ ਨੂੰ 6 ਵਜੇ ਸੱਦੇ ਗਏ ਤੇ ਉਹ ਪਾਲਟੀ ਨਹੀਂ ਆਈ ਅੰਦੇ ਜੀ ਪਾਲਟੀ ਨਹੀਂ ਆਈ ਉਹ 8:00 ਵਜੇ ਹੁੰਦਾ ਹੋਇਆ ਸੱਦੇ ਆਏ ਤਾਂ ਕਿ ਸਾਨੂੰ ਕੋਈ ਮੈਸੇਜ ਨਹੀਂ ਆਇਆ ਕੋਈ ਉਹਨਾਂ ਤੋਂ ਨਹੀਂ ਆਇਆ ਕੋਈ ਆਉਂਗਾ ਨਾ ਆਇਓ ਕਿ ਕੋਈ ਗਲਤੀ ਆਹੀਂ ਆ ਚੀਜ਼ ਆਹੀਂ ਆਪਣਾ ਕਰਨਾ ਚਾਹੁੰਦੇ ਆ ਅਸੀਂ ਅਸੀਂ ਉਹਨੇ ਕਾ ਸਾਡੀ ਇੱਕ ਪੁਲਿਸ ਪ੍ਰਸ਼ਾਸਨ ਦਾ ਦਬ ਕਰੇ ਵਿਚੋਕ ਜਾਵੇ ਤੇ ਸਾਡਾ ਜੋਰ ਜਾਇ ਸਾਨੂੰ ਦਿਵਾਇਆ ਜਾਏ ਆਈ ਖੜੇ ਆਈ ਫਰੀ ਬੰਦੇ ਆ